ਬਲੌਗ ਹੋ ਗਿਆ ਬਾਬੇ ਆਪਣਾ ਪਹਿਲਾ ਸ਼ੁਰੂ, ਨਾਲ ਸਾਡੇ ਬੈਠੇ ਆ ਪਰਮ ਮਾਵੀ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ
ਕੀ ਹਾਲ ਹੈ ਵੀਰੇ?
ਵੀਰਾਂ ਦਾ ਡਿਲੀਟ ਵੀ ਨਹੀਂ ਕਰਦਾ।
ਵੀਰੇ।
ਹਾਂਜੀ ਮਿੱਤਰੋ, ਅੱਜ ਅਸੀਂ ਬੈਠੇ ਸੀ ਮਾਜਰੇ। ਅੱਜ ਤੁਸੀਂ ਜਿਵੇਂ ਦੇਖ ਸਕਦੇ ਹੋ ਉਹਦੇ ਭਰਤ ਪਿਆ ਵਾ, ਕੱਲ ਨੂੰ ਅਸੀਂ ਫੋਲ ਦੇਣਾ ਉਹਦੇ ਪਰਮਾ ਵੀ ਨੇ ਉਹਦੇ ਪਾਣਾ ਆਪਣਾ ਫਾਰਮ।
ਅਸੀਂ ਆਪਾਂ ਕਰ ਰਹੇ ਹਾਂ ਫਾਰਮ ਦਾ ਕੰਮ ਸ਼ੁਰੂ ਕਰ ਰਹੇ ਹਾਂ ਜੀ। ਕੱਲ੍ਹ ਉਰੇ ਕਰਾਹ ਫੇਰੂੰਗੇ। ਆਪਣੇ ਸ਼ਾਨੀ ਠੇਕੇਦਾਰ ਜੀ ਆਏ ਹੋਏ ਨੇ ਜਾਇਜ਼ਾ ਕਰਨ। ਦੱਸਿਓ ਜੀ।
ਉਹਦੇ ਘੋੜੀਆਂ ਹੋਣਗੀਆਂ, ਬੱਕਰੀਆਂ ਹੋਣਗੀਆਂ,
ਖੰਘ ਵੀ।
ਘੋੜੀਆਂ ਹੋਣਗੀਆਂ, ਬੱਕਰੀਆਂ ਹੋਣਗੀਆਂ, ਕੁੱਤੇ ਹੋਣਗੇ, ਬਾਂਦਰ ਹੋਣਗੇ, ਚਿੜੀਆਂ ਹੋਣਗੀਆਂ, ਕਬੂਤਰ ਹੋਣਗੇ, ਖਰਗੋਸ਼ ਹੋਣਗੇ।
ਹਾਂਜੀ, ਬਾਕੀ ਵੀ
ਉਹਦੇ ਮਾਲ ਮੂਲ ਸਾਰਾ ਕੁਝ ਵਿਕੇ ਕਰੂਗਾ ਜੀ।
ਉਹ ਤੁਹਾਡੀ ਭੈਣ ਦੀ ਐਡੀ ਗੱਲ ਨਹੀਂ।
ਇਹ ਤਾਂ ਤੁਸੀਂ ਜ਼ਿਆਦਾ ਕਹਤੇ ਜੀ, ਜ਼ਿਆਦਾ ਕਹਤਾ।
ਮਾਲ ਜੀ, ਮਾਲ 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 ਬੱਛਾ ਡੰਗਰ, ਮਾਲ ਬੱਛਾ ਡੰਗਰ ਜੀ ਅਸੀਂ ਕਹਿ ਰਹੇ ਹਾਂ ਛੋਟੇ ਬੱਚੇ।
ਤੁਹਾਨੂੰ ਜਿਹੜੀ ਵੀ ਵੈਰਾਈਟੀ ਦੀ ਲੋੜ ਹੋਊਗੀ ਸਾਰਾ ਕੁਝ ਮਿਲੂਗਾ ਉਹਦੇ, ਉਹ ਵੀ ਜਾਇਜ਼ ਰੇਟਾਂ ਤੇ।
ਹਾਂ, ਜਾਇਜ਼ ਰੇਟਾਂ ਦੇ ਜੀ, ਬ- ਪੱਕੀ ਗੱਲ ਹੈ ਜੀ ਠੇਕੇਦਾਰ ਜੀ ਦੀ।
ਅੱਛਾ ਜੀ,
ਹਾਂਜੀ, ਉਧਰ ਸਾਰਾ ਆਪਣੇ ਜਿੱਥੇ ਵੀ ਤੁਹਾਨੂੰ ਨਿਗਾਹ ਵੱਜਦੀ ਉਹ ਮੈਸਾਂ ਤੱਕ ਆਪਣੀ ਉਹ ਜ਼ਮੀਨ ਆ ਸਾਰੀ।
ਠੇਕੇਦਾਰ ਜੀ ਉੱਧਰ ਵੀ ਆਪਣੇ ਭਰਤ ਪਾਇਆ ਜੀ।
ਇੰਨਾ ਜ਼ੂਮ ਨਹੀਂ ਹੁੰਦਾ ਜੀ, ਦਿਖਦਾ ਨਹੀਂ।
ਸੱਚੀ ਗੱਲ ਆ ਆਪਣੀ।
ਹਾਂਜੀ ਮਿੱਤਰੋ, ਸਾਰੇ ਕਿਵੇਂ ਹੋ? ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲੈ, ਭੈਣ
ਆਪਾਂ ਪਾ ਰਹੇ ਹਾਂ। ਹਾਂਜੀ, ਕਿਵੇਂ ਹੋ ਸਾਰੇ ਹੋ ਮਿੱਤਰੋ?
ਬਾਬੇ ਉਹ ਆਪਣੇ ਖੇਤ ਚ ਵੜ ਗਈਆਂ ਮੈਸਾਂ, ਤੁਹਾਨੂੰ ਦਿਖਾਣੇ ਆ ਜਾ ਕੇ।
ਅਸੀਂ ਭਜਾਉਣ ਲੱਗੇ,
ਬਿਠਾ ਲਓ।
ਖੜ ਜਾ,
ਮੋੜ ਤਾਂ ਲੈਣ ਦੇ ਬਹਿ ਜਾ।
ਚੱਕ ਲੈ ਫੋਨ ਅੰਕਲ ਨੇ। ਚੱਲ ਸ਼ਾਨੀ ਬੈਠ ਓਏ, ਕਹਿ ਦੇ ਮੜਾਇਆ
ਚਲੋ ਬਾਬਿਓ, ਚਲੋ ਬਾਬਿਓ, ਮੈਸਾਂ ਨੂੰ ਹੁਣ ਆਪਾਂ ਚੱਲੇ ਗੁੱਜਰਾਂ, ਆਪਾਂ ਮੈਸਾਂ ਭਜਾਣ।
ਜਾ ਰਹੇ ਆ।
ਹਮ ਦੇਖ ਕਰ ਲੋਗ
ਬਾਬੇ ਉਹ ਦੇਖ, ਮੈਂ ਜਾ ਕੇ ਉਹਦਾ ਆਪਾਂ ਧੱਕ ਪਾ ਲਾਣੀ ਹੁਣ।
ਆ ਸਾਡੇ ਬਾਬਾ
ਭਜਾ ਦੀਏ ਆਪਾਂ ਜੋ ਜਿਹੜੇ ਵਾਲੇ
ਬਾਹਰ ਨਿਕਾਲੋ ਇਸਕੋ,
ਸ਼ਾਨੀ ਮਾਰੀ, ਸ਼ਾਨੀ ਬੜਾ ਮਾਰ ਰੁਕਾ ਆ
ਪਾਣੀ ਲਾਉਣਾ, ਪਾਣੀ ਲੱਗ ਰਿਹਾ।
पानी लग रहा है इसको, बाहर निकालो,
ਉਹ ਹੌਲੀ ਬੋਲ ਲੈ ਕਿ ਖਾਲ ਟੁੱਟ ਜਾਣੀ ਸਾਰੀ।
ਬਲਾ,
कार खराब हो जाएगी,
ਸਾਡੇ ਖੇਤ ਖਰਾਬ ਹੋ ਜਾਣੇ। ਚੱਲ ਸ਼ਾਨੀ ਕਹਿ ਹੁਣ ਮਾਰ ਰੁੱਕਾ ਆ ਬੜਾ ਆ।
निकालो इनको बाहर।
ਕਿਆ ਹੋਇਆ? ਅਰੇ ਮੈਂ
ਸ਼ਾਨੀ ਕਹਿ।
ਪਾਪਾ ਨੇ ਭੇਜਿਆ, ਉਹ ਤਾਂ ਲੈ ਜੇ।
ਹਾਂਜੀ ਸ਼ਾਨ, ਕੀ ਹਾਲ ਹੈ ਵੀਰੇ? ਆ ਦੇਖ ਲਓ ਜੀ, ਕਢਾਤੀ ਇੱਧਰ ਮੈਸਾਂ ਜੀ ਅਸੀਂ।
ਸਮਝ ਲੈ ਆਪਣੇ ਆਪਣੇ ਤਿੰਨ ਚਾਰ ਗੱਡੀਆਂ ਦੀ ਪਾਣੀ ਇਕੱਠੀਆਂ ਬਣ ਜਾਣਾ ਨਾਲ ਗਾਜ ਨਹੀਂ ਆ।
ਆ ਸਾਡਾ ਯਾਰ ਹੈ ਨਾਲ, ਜਿਹਦੇ ਨਾਲ ਚੈਟਿੰਗ ਕਰ ਰਹੇ ਹਾਂ। ਸੇ ਹੈਲੋ ਬ੍ਰਦਰ।